ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ ਅੱਜ ਦੇ 'ਚ। ਤੇ ਅੱਜ ਪਹੁੰਚੇ ਆਪਾਂ ਪਹੌਲੀ, ਕਿਉਂਕਿ ਆਪਾਂ ਨੇ 22 ਤਰੀਕ ਨੂੰ ਆਪਣੇ ਟਰਾਲੇ ਲੈ ਕੇ ਜਾਣੇ ਆ। ਤੇ ਦੇਖਦੇ ਆ ਬਾਕੀ ਹੁਣ ਜਿਹੜਾ ਕੰਮ ਰਹਿ ਗਿਆ ਮਾੜਾ ਮੋਟਾ। ਉੱਦਣ ਆਪਣੇ ਜੈਕ ਰਹਿੰਦੇ ਤੇ ਲਾਉਣੇ ਨੂੰ, ਤੇ ਅੱਜ ਉਹ ਜੈਕ ਲਾਉਣ ਆਏ ਆਪਾਂ, ਜਿਹੜੇ ਸਟੈਂਡ ਵਾਲਾ ਲੱਗਦਾ ਏ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਘੁੰਮਦੇ ਫਿਰਦੇ, ਦੇਖਦੇ ਆ ਜਿਹੜਾ ਰਹਿ ਗਿਆ ਕਰਾਉਂਦੇ ਆ ਪੂਰਾ ਕੰਮ ਆਪਣਾ।
ਹਾਂਜੀ। ਲੋ ਜੀ ਬਾਈ, ਪਹੁੰਚ ਗਏ ਅੱਜ ਫੇਰ। ਆਖਰੀ ਗੇੜਾ ਹੁਣ ਦੱਸ ਦੇ ਪਹਿਲਾਂ।
22 ਤਰੀਕ ਨੂੰ ਆਖਰੀ ਆ।
ਆਖਰੀ, ਅੱਜ ਦਾ ਆਖਰੀ ਆਊ, ਉਦਣ ਦਾ ਲੈਣੇ ਆਉਣਾ।
ਹਾਂ, ਉਦਣ ਦਾ ਲੈਣੇ ਆਉਣਾ।
ਉਦਣ ਦਾ ਲੈਣੇ ਆਉਣਾ।
ਦੋਏ ਲੈ ਜਾਣੇ ਇੱਕੇ ਦਿਨ। ਟਚਨ ਕਰਾ ਕੇ ਖੜਾ ਜਾਣੇ, ਪੂਰੇ ਟੀਚਨ ਹੋ ਗਏ, ਉਹਦੇ ਬਾਅਦ ਲੈਣੇ ਆਉਣਾ 22 ਤਰੀਕ ਨੂੰ।
ਵੀ ਫੁੱਲ ਫੁੱਲ ਐਨ ਸਜਾ ਦੋ ਬਾਈ, ਇਹ ਐਨ ਲਪੇਟ ਦੋ ਅੱਜ ਕੱਲ੍ਹ।
ਆਪਣਾ ਹਰ
ਐਨ ਧੂੜ ਮਿੱਟੀ ਪਈ ਹੋਈ ਬਹੁਤ। ਹੁਣ ਤਾਂ ਟਰਾਲੇ ਪਛਾਣੇ ਨਹੀਂ ਹੁੰਦੇ, ਮੈਂ ਮਿੱਟੀ ਕਿੰਨੀ ਪਈ ਹੋਈ। ਗਰਦਾ।
ਗਰਦਾ। ਬਾਕੀ ਆ ਫੁੱਫੜ ਆ ਗਿਆ ਬਾਈ।
ਟਾਇਰ ਵੀ ਪੈਣੇ ਮੈਨੂੰ ਲੱਗਦਾ।
ਉਹ ਆ ਗਿਆ ਆਪਣੇ ਵਾਲਾ। ਇੱਧਰ ਆ ਗਿਆ ਪ੍ਰੋਡਕਸ਼ਨ ਹਾਊਸ। ਆਹ ਚੱਲਦਾ ਕੰਮ ਬਾਈ, ਲਾਉਣ ਲੱਗੇ ਬਜਾਏ ਜੱਕ। ਚੱਲ ਰਿਹਾ ਕੰਮ ਬਾਈ, ਚੱਲਦਾ।
ਜੈਕ ਲੱਗਣ ਲੱਗਿਆ।
ਜੈਕ ਲਾਉਣ ਲੱਗਿਆ।
ਹਾਈਡ੍ਰੋਲਿਕ ਜਿਹੜਾ ਬਾਈ, ਜਾਂ ਵਜਨ ਨਾਲ ਪੂਰਾ ਚੱਕ ਦੂੰਗਾ। ਪਾਈਪਾਂ ਲੱਗਣੀਆਂ ਉਹ। ਪਛਾਣੇ ਨਹੀਂ ਹੁੰਦੇ ਟਰਾਲੇ ਲਿਬੜੇ ਹੋਏ।
ਬਾਕੀ ਇੱਕ ਬਾਈ ਮੇਲੇ ਹੀ ਬਹੁਤ ਲਾਇਆ ਇਹ।
ਹੋਈ ਆ ਹੋਣਾ, ਹਾਂ।
ਮੇਲੇ ਹੀ ਬਹੁਤ ਲਾ ਲਏ ਇਹਨੇ। ਚਲੋ ਬਾਕੀ ਜਿਹੜੇ ਰਹਿ ਗਏ ਆਪਾਂ ਲਵਾ ਕੇ ਫਿਰ ਆਪਾਂ 22 ਨੂੰ ਆਪਾਂ ਲੈਣਾ ਬਾਈ ਇਹ।
22, 23।
22 ਨੂੰ ਦੇਖਿਓ ਵੀਡੀਓ।
22।
22 ਨੂੰ ਆਪਾਂ ਘਰ ਲੈਣਾ ਭਾਈ, ਨਰਾਤਾ ਪਹਿਲਾਂ ਨਾਲੇ।
ਹਾਂ, ਤਾਂ ਰੁਕੇ ਹੋਏ ਤੇ ਬਾਈ, ਹੁੰਦਾ ਆਪਣੇ ਆ ਨਾ ਬਾਈ, ਵੀ ਨਰਾਤਿਆਂ 'ਚ ਲੈ ਕੇ ਜਾਉਂਗੇ, ਟਾਈਮੇ ਵੀ ਸਰਾਧ 'ਚ ਚੱਲਦੇ ਹੁੰਦੇ ਆ।
ਮੈਂ ਉਹ ਵੀ ਹਰ ਥੋੜੀ ਜਗ੍ਹਾ ਕਰਕੇ ਜੀ ਵੀ ਨਹੀਂ ਕਰਦਾ ਜਾਣ ਨੂੰ ਯਾਰ।
ਹਾਂ, ਉਹ ਲੈ ਕੇ ਜਾਣੇ ਨਹੀਂ ਹੁੰਦੀ।
ਹਾਲਾਤ ਮਾੜੇ ਤੇ ਪੰਜਾਬ, ਤਾਂ ਕਰਕੇ ਮੈਂ ਕਿਹਾ ਸੋਚਿਆ ਰਹਿਣੇ ਦੋ ਹਲੇ ਯਾਰ।
ਆਹ ਟਾਇਰ ਵੀ ਪੈਣੇ, ਟਾਇਰ ਸਿੰਗਲ ਸਿੰਗਲ।
ਸਭ ਕੁਝ ਪੈਣਾ ਹਲੇ, ਸਭ ਕੁਝ, ਰੰਗ ਵੀ ਹਲੇ ਹੋਣਾ ਵਿੱਚ ਇਹਦੇ।
ਆਹੀ ਗੇੜੇ ਮਾਰਨ ਆਏ ਤੇ ਬਾਈ।
ਹਲੇ ਆਹ ਰੰਗ ਵੀ ਚੇਂਜ ਕਰਾਇਆ ਆਪਾਂ ਨੇ, ਇਹ ਵੀ ਗੋਲਡਨ ਕਰਤਾ ਤਾ।
ਇਹ ਹੈ।
ਹਾਂ, ਇਹ ਵੀ ਗੋਲਡਨ।
ਨਾਲ ਆ ਰੰਗ ਦੀ ਸ਼ਾਈਨ ਲਾਲ ਪਰ ਨਾ ਰੰਗ ਦੀ ਸ਼ਾਈਨ ਘੈਂਟ ਆ ਰਹੀ ਆ, ਤਾਂ ਕਰਕੇ ਇਹੀ ਲਵਾਉਣਾ ਤਾ। ਗੋਲਡਨ ਦੀ ਸ਼ਾਈਨ ਵੱਧ ਆ। ਉਹ ਵੀ ਲੱਗਣੇ ਹਲੇ, ਸਪਿਨਰ ਵੀ ਲਾਉਣੇ ਹਲੇ। ਚਾਹ ਮਿਲੀਏ ਬਾਈ ਨੂੰ ਫਿਰ। ਬਾਕੀ ਆਹ ਟਰਾਲੀ ਦਾ ਫੁੱਲ ਤਿਆਰ ਆ ਬਾਈ, ਆਪਣੀ ਫੁੱਫੜ ਵਾਲੀ, ਇਹ ਪੂਰੀ ਕਾਇਮ ਆ।
ਹਾਂ, ਇਹਨਾਂ ਦਾ।
ਲੋ ਬਾਈ, ਅੱਜ ਸਾਨੂੰ ਬੁਲਾਇਆ ਗਿਆ ਮੁੰਡੇ ਗਰੁੱਪ ਵਾਲਿਆਂ ਵੱਲੋਂ ਵੀ ਜਿਹੜਾ ਕੰਮ ਰਹਿੰਦਾ ਉਹ ਕਰਾਇਆ ਜਾਵੇ। ਸਪੈਸ਼ਲੀ ਆਹ ਬੰਦੇ ਨੇ ਬੁਲਾਇਆ ਸਾਨੂੰ ਅੱਜ।
ਜਾਂਦਾ ਬਾਈ, ਬੋਲਦਾ
ਵੀ ਐ ਬਾਕੀ ਚੱਲਦਾ। ਉਹ ਕਿਆ ਲਾਉ ਤੇ ਉਹ
ਜੈਕ ਲੱਗੇ ਵੇ ਲਾਉਣ ਸਟੈਂਡ ਵਾਲੇ।
ਜੈਕ, ਉਹ ਵਾਲਾ ਪ੍ਰੈਸ਼ਰ ਵਾਲਾ ਹੁੰਦਾ ਨਾ ਉਹ,
ਹੂੰ।
ਨਹੀਂ ਆ।
ਹੈ ਜੀ।
ਉਹਦਾ ਕਿਆ ਬੈਨੀਫਿਟ ਆ?
ਬੈਨੀਫਿਟ ਦੱਸ ਬਾਈ।
ਹੁੱਕ 'ਚ ਪਾਉਣਾ ਸੌਖਾ ਹੋ ਜਾਂਦਾ ਕਈ ਵਾਰੀ, ਵਜਨ ਜ਼ਿਆਦਾ ਹੁੰਦਾ ਨਾ।
ਵਜਨ ਜ਼ਿਆਦਾ ਹੋਵੇ, ਉਹ ਹਾਈਡ੍ਰੋਲਿਕ ਨਾਲ ਚੱਕ ਹੋਣਾ ਹੈ।
ਅੱਛਾ।
ਜਿੱਥੇ ਆਪਣੇ ਲੇਜ਼ਰ ਦੀਆਂ ਪਾਈਪਾਂ ਨਹੀਂ ਲੱਗਦੀਆਂ, ਹਾਂ, ਉਹਨੇ ਚੱਕ ਦੇਣਾ।
ਹੂੰ ਹੂੰ ਬਸ ਲਾ ਦੋ, ਆਪੇ ਚੱਕ ਹੋਣਾ। ਹੈ ਬਈ ਚੀਜ਼ ਠੀਕ ਆ ਕਿ ਲੋਡ ਪਾ ਪੈਂਦੀ ਦੀ ਹਨਾ।
ਜ਼ਿਆਦਾ ਵਜਨ ਚੱਕਣੇ ਨੂੰ।
ਹੂੰ। ਟਰਾਲੀ ਤਾਸ ਤੋਂ ਜਿਵੇਂ ਆਪਣੇ ਹੇਠਾਂ ਤੇ ਕੱਢਣਾ ਜਦੋਂ।
ਜਿਵੇਂ
ਛੋਟਾ ਟਰੈਕਟਰ ਜਿੱਕਣਾ ਮਰਜੀ ਚੱਕ ਲਓ।
ਹਾਂ,
ਨਾਲ ਲਿਫਟ ਲਾਉਣੀ ਪੈਂਦੀ ਹੈ ਇਹਦੇ, ਕੱਲੀ ਲਿਫਟ ਤੇ ਮਤਲਬ ਲੋਡ ਨਹੀਂ ਆਉਂਦਾ ਹੈਗਾ, ਡਿਵਾਈਡ ਡਿਵਾਈਡ ਹੋ ਜਾਂਦਾ।
ਕੱਲੀ ਆ ਪ੍ਰੈਸ਼ਰ, ਹਾਂ, ਡਿਵਾਈਡ ਹੋ ਜਾਂਦਾ, ਠੀਕ ਆ।
ਨਾਲ ਸਹਾਰਾ ਦੇ ਦੇਵੇ।
ਬਾਕੀ ਤਾਂ ਸਾਰਾ ਕੰਮ ਓਕੇ ਆ ਨਾ ਟਰਾਲੇ ਦਾ?
ਬਾਕੀ ਸਾਰਾ ਓਕੇ, ਬਸ ਇਹਦੀਆਂ ਆਪਾਂ ਨੇ ਉਹ ਬਾਹਰਲੀਆਂ ਲਾਈਟਾਂ ਲਵਾਉਣੀਆਂ।
ਜਿਹੜਾ ਆਪਾਂ ਪਿਛਲਾ ਉਹ ਬਣਾਇਆ ਤਾਂ ਆਪਾਂ ਨੇ।
ਡਾਲਾ
ਹਾਂ,
ਡਾਲਾ ਵੀ ਕੰਪਲੀਟ ਆ।
ਉਹ ਵੀ ਪੇਂਟ ਹੋਣਾ ਬਸ।
ਡਾਲੇ ਬਾਈ ਦੋ ਬਣਾਏ ਹੋਏ ਆ। ਉਹਦਾ ਜਿਹੜਾ ਦੁਬਾਰਾ ਬਣਾਇਆ ਤਾਂ ਉਹ ਆ ਪੇਂਟ।
ਪੈਂਡਿੰਗ।
ਇੱਕ ਹਰਸ਼ਵੀਰ ਦੀ ਪਸੰਦ ਆ, ਇੱਕ ਮੇਰੀ ਪਸੰਦ ਆ। ਦੋ ਡਾਲੇ ਬਾਈ ਬਣੇ ਹੋਏ ਆ।
ਮੇਰੀ ਪਸੰਦ ਦਾ ਕੋਈ ਨਹੀਂ ਹੈਗਾ।
ਤੇ ਤੇਰੇ ਚਾਚੇ ਦੀ ਪਸੰਦ ਆ ਹੁਣ।
ਚੱਲ ਜਿਹਦੀ ਮਰਜ਼ੀ ਦਾ ਰੱਖ ਲੈ, ਮੈਂ ਤਾਂ ਤੈਨੂੰ ਆਪਸ਼ਨ ਦੇਤੀ ਵੀ ਭਾਈ ਤੈਨੂੰ ਨਹੀਂ ਸੋਹਣਾ ਲੱਗਿਆ ਹੋਰ ਬਣਾ ਲੈ।
ਇੱਕ ਬਾਈ ਦੇ ਚਾਚੇ ਨੇ ਪਸੰਦ ਕਰਿਆ, ਇੱਕ ਮੇਰੀ ਪਸੰਦ ਆ। ਦੋ ਤੁਹਾਨੂੰ ਦੋਏ ਦਿਖਾ ਦੇਣੇ ਵੀ ਕਿਹੜਾ ਵਧੀਆ ਦੱਸ ਦਿਓ ਮੈਨੂੰ।
ਇੱਕ ਤਾਂ ਲੱਗਿਆ ਪਈ ਆ ਹੁਣ, ਜਿਹੜਾ ਆਪਣੇ ਵਾਲਾ ਤਿਆਰ ਹੋਇਆ ਤੇਰੇ ਵਾਲਾ।
ਇੱਕ ਤਾਂ ਲੱਗਿਆ ਬਾਜ ਵਾਲਾ,
ਹਾਂ, ਜਿਹੜਾ ਹੁਣ ਤਿਆਰ ਹੋਣਾ ਹੈ ਉਹ ਲੈਦਾ ਹੈ।
ਉਹ 'ਚ ਰੰਗ ਕਰਨਾ ਬਾਈ ਗੋਲਡਨ। ਮੈਂ ਕਹਿੰਦਾ ਮੇਰਾ ਵੀ ਤੁਹਾਨੂੰ ਸਦਾ
ਗੋਲਡਨ ਰੰਗ ਰੱਖਿਆ।
ਬਸ ਰੰਗ ਤੁਸੀਂ ਕਰਵਾ ਲਿਓ ਦੇਖ ਕੇ ਨਾ ਜਿਹੜਾ।
ਮੈਂ ਉਹੀ ਕਹਿੰਦਾ ਕਰਵਾ ਦੇ ਬੰਦਾ ਹੁਣ ਬਾ ਲੰਚ ਤੇ ਬਾਅਦ ਆਹ ਤੇਰਾ ਬੰਦਾ ਦੇ ਲਾਉਂਦੇ ਆ।
ਹਾਂ, ਆਪਾਂ ਰੰਗ ਵਾਲਾ ਦੇ ਦਿੰਦੇ ਆ ਤੁਹਾਨੂੰ।
ਚਿੰਬੜ ਜਾਓ।
ਹਾਂ, ਰੰਗ ਵਾਲਾ ਦੇ ਕਰਾਇਆ
ਹੋਰ ਪਾਸੇ ਨਹੀਂ ਇਹਨੇ ਡਾਲੇ ਦਿਆ ਕਰੀ ਫਿਰ।
ਆ ਡਾਲਾ ਤਿਆਰ, ਤੁਸੀਂ ਇਹਨੇ ਡਾਲਾ ਤਿਆਰ ਕਰਾ ਲਿਓ।
ਡਾਲਾ ਤੇ।
ਰੰਗ ਵਾਲਾ ਦੇ ਸਾਨੂੰ, ਡਾਲੇ ਪਰ ਰੰਗ ਦੱਸ ਦੇਣਾ ਉਹਨੂੰ ਵੀ ਐਂ ਕਰਨਾ ਭਾਈ ਹਨਾ।
ਟਾਇਰ ਅੱਜ ਚੜੇ ਆ ਨਿੰਮਾ ਪਰ ਹਲੇ ਚੜਾ ਤੇ ਅੱਜ ਟਾਇਰ।
ਕਿਹੜਾ ਤੇ
ਅੱਜ ਹੋ ਗਈ, ਅੱਜ 19 ਹੋ ਗਈ ਨਾ, 22 ਤੱਕ ਤਾਂ ਹੋ ਜਾਣਾ ਬਾਈ ਦਾ ਆਰਾਮ ਗੱਲ।
ਹਾਂ, ਸ਼ਾਹ ਤੋਂ ਵੀ ਲੱਗਿਆ ਵਾ ਮੁੰਡਾ, ਲੱਗਿਆ ਵਾ ਮੁੰਡਾ।
ਹੋ ਜਾਣਾ।
ਅੱਜੇ ਹੋ ਜਾਣਾ ਬਲਮਾ ਦਾ।
ਅੱਜ ਫਾਈਨਲ ਕਰ ਦੇਣਾ ਬਿਲਕੁਲ। ਜੇ ਟਾਇਰ ਆ ਗਏ ਤਾਂ ਠੀਕ ਹੈ, ਵਰਨਾ ਫਿਰ ਟਾਇਰ ਤਾਂ
ਰੰਗ ਦਾ ਕੰਮ ਖਾਸਾ ਪਿਆ ਬਸ, ਮੈਨੂੰ ਪਤਾ ਤਾਂ ਉਹ ਰੰਗ ਦਾ ਡਾਲੇ ਰੰਗ ਸਾਰਾ ਹੋਣਾ।
ਪਤਾ ਕੀ ਹੈ, ਲਾਈਟਾਂ ਵਾਲਾ
ਦੂਜਾ ਕਾਰਾਂ ਉਹ ਆ
ਲਾਈਟਾਂ ਵਾਲੀਆਂ ਪੱਤੀਆਂ ਬਣਾਉਂਦਾ ਤਾਂ ਇਹ ਹੁਣ ਲੱਗਿਆ ਵਾ ਮੁੰਡਾ ਉਹ।
ਇੱਕ ਆਪਣੀਆਂ
ਥੋੜਾ ਕੰਮ ਆਪਾਂ ਕਹਿ ਦਿੰਦੇ ਆ, ਜਿਹੜਾ ਨਾ ਬਰੀਕੀ ਕੰਮ ਹੁੰਦਾ ਬਾਅਦ ਚ ਆ ਕੇ ਅੜ ਜਾਂਦਾ ਇਹ।
ਉਹ ਮੋਟਾ ਮੋਟਾ ਕੰਮ ਤਾਂ ਤਿਆਰ ਟਰਾਲਾ, ਜਿਹੜਾ ਬਰੀਕੀ ਆ ਉਹ ਟਾਈਮ ਲੈਂਦੇ ਆ।
ਹਲੇ ਤਾਂ ਆਪਣਾ ਲੈ
ਇੱਕ ਤੇਰੀਆਂ ਜਿਹੜੀਆਂ ਉਹ ਆਪਣੀਆਂ ਲਾਈਟਾਂ ਲਾਉਣੀਆਂ, ਉਹ ਜਿਹਦੇ ਵਿੱਚ MG ਲਿਖਿਆ ਵਾ, ਉਹ ਵੀ ਆ ਗਈਆਂ।
ਉਹ ਆ ਗਈਆਂ ਜੀ, ਉਹ ਸਰਹੰਦ ਆ ਗਈਆਂ।
ਸਰਹੰਦ ਆ ਗਈਆਂ ਬਾਈ ਕਹਿੰਦਾ, ਉਹ ਵੀ ਉਹੀ ਉਹ ਲਾਉਣੀ ਆਪਾਂ ਨੇ, ਠੀਕ
ਹਾਂ,
ਉਹ ਲਾਈਟਾਂ ਲਾਉਣੀਆਂ
ਆ।
ਮੈਂ ਕੱਲ ਨੂੰ ਇਹ ਚੱਕ ਲਿਆਵਾਂਗੇ।
ਭੁੱਲ ਨਾ ਜਾਇਓ, ਲਾ ਦਿਓ ਜਾਣ ਤੇ ਪਹਿਲਾਂ।
ਨਾ ਨਾ ਨਾ, ਲਾਵਾਂਗੇ ਉਹ।
ਜ਼ਰੂਰੀ, ਲਾ ਕੇ ਲਿਜਾਣੀਆਂ ਉਹ MG।
MG ਵਾਲੀ
ਉੱਪਰ MG ਆ ਨਾ, ਬ੍ਰਾਂਡ ਦਾ ਚਾਹੀਦਾ ਲੋਗੋ ਯਾਰ, ਦੂਰ ਤੇ ਚਮਕਣਾ।
ਚਾਹੀਦਾ ਜੀ।
ਤੇ ਹੋਰ ਬਾਕੀ ਰੰਗ ਪਿਆ, ਜਿਹੜੇ ਰੰਗ ਤੁਸੀਂ ਕੋ ਕਰੇ ਵੇ ਨਾ ਆਪਣਾ ਟਰੈਕਟਰ ਆ ਜੀਪ ਨੂੰ ਵਾਈਟ ਹੋਇਆ ਵਾ, ਉੱਥੇ ਆਪਾਂ ਨੇ ਗੋਲਡਨ ਹੀ ਕਰਨਾ।
ਹਾਂਜੀ ਹਾਂ,
ਗੋਲਡਨ ਕਰਨਾ।
ਸਾਰਾ ਗੋਲਡਨ ਹੈ ਅਸੀਂ।
ਹਾਂ,
ਦੱਸ ਕੇ ਜਾਊਂਗਾ ਤੈਨੂੰ ਹੁਣ, ਮੈਂ ਤਾਂ ਹੀ ਕਹਿੰਦਾ ਵੀ ਉਹਨੂੰ ਉਹ ਕਰਾ ਕੇ ਨਾ, ਜਿਹੜਾ ਵੈਲਡਿੰਗ ਵਾਲਾ ਰਹਿੰਦਾ ਇੱਕ ਮੁੰਡਾ ਹੋਰ
ਆਪਕੋ
ਪੇਂਟ ਵਾਲੇ ਹੁੰਦਾ।
ਲਾ ਦੇ ਕਰਕੇ ਟਰੈਕਟਰ ਦਾ ਟਰਾਲਾ ਧੋਆ ਮਾੜਾ ਜਿਹਾ, ਉਹਦੇ ਬਾਅਦ ਉਹਨੂੰ ਰੰਗ ਮਰਵਾ ਦੀ।
ਇੱਕ ਸਟicker ਹੀ ਪਿਆ ਲਾਉਣ ਨੂੰ ਹਲੇ,
ਕਿਹੜਾ?
YouTube ਔਰ Instagram ਦਾ ਸਕੈਨਰ।
ਅੱਛਾ,
ਉਹ ਰਹਿੰਦੇ ਆ ਲਾਉਣੇ ਸਾਈਡ ਤੋਂ।
ਉਹ ਦੋ ਰਹਿੰਦੇ ਆ, ਉਹ ਚੱਲ ਅਸੀਂ ਕਟਾ ਦਵਾਂ।
ਇੱਕ ਉਹ ਸ਼ੇਅਰ ਵੀ ਲਿਖਣਾ ਹੋਰ।
ਆਹ ਉਹ ਦੂਏ ਟਰਾਲੇ ਵਾਲੇ ਹਰਜੀਤ ਨੇ ਹੋਰ ਲਿਖਾਉਣਾ ਕੋਈ।
ਸ਼ੇਅਰ ਕਦੋਂ ਲੱਗਣਾ? ਅੱਛਾ, ਉਹਨੂੰ ਪੁੱਛ ਲਈ ਫਿਰ।
ਆਪਾਂ।
ਹਾਂ, ਜ਼ੋਰ ਫਸਲ
ਹਰਜੀਤ ਦਾ ਟਰਾਲਾ ਪੂਰਾ ਤਿਆਰ ਆ, ਉਹਦਾ ਕੋਈ ਹੈ ਨਹੀਂ ਘਾਟ ਨਾ।
ਜੈਕ ਲੱਗਦਾ ਬਸ।
ਉਹਦਾ ਪੂਰਾ ਤਿਆਰ ਆ।
ਜੈਕ ਕਰ, ਜੈਕ ਪੁਆਇੰਟ ਆ।
ਉਹਦਾ ਰੰਗ ਰੁੰਗ, ਸਟਿੱਕਰ ਸਟੁੱਕਰ ਫੁੱਲ ਕੰਪਲੀਟ ਆ ਉਹ। ਬਸ ਲੈ ਕੇ ਜਾਓ ਉਹਨੂੰ ਜੇ ਜੈਕ ਲਵਾ ਕੇ। ਜਾਣਾ ਉਦਣੇ ਲੈ ਕੇ ਆਪਾਂ ਨੇ ਉਹ ਵੀ।
ਨਾਲ ਜਾਣਾ ਉਦੋਂ ਉਹ।
ਦੋ ਟਰਾਲੇ ਇਕੱਠੇ ਜਾਣੇ ਆ।
ਕੈਬਨ ਵਾਲਾ ਮਿਲ ਜੂ ਫਿਰ ਉਦੋਂ? ਕੈਬਨ ਵਾਲਾ ਦੇਖਦੇ ਜੇ ਮਿਲ ਗਿਆ।
ਕੈਬਨ ਵਾਲਾ ਬਾਈ ਉਹਨੇ ਆਪ ਮੂੰਹ ਤੇ ਕਿਹਾ ਵੀ 21 ਨੂੰ, ਜੇ ਨਹੀਂ 21 ਨੂੰ ਫਿਰ ਕੋਈ ਹੋਰ, ਫਿਰ ਫੋਰਡ ਆ ਜਾਊਗਾ, ਕੋਈ ਗੱਲ ਨਾ।
3600 ਦੀ ਵੀ ਹੁੱਕ ਲੈ ਕੇ ਆਇਆ ਵਾ ਮੈਂ, ਮਿਣਨੀ ਆ, ਜੇ ਪੈਊਗਾ ਟਰਾਲਾ 3600 ਵੀ ਤਾਂ ਹੀ ਲੈ ਕੇ ਆਉਂਗੇ।
ਹੁੱਕ ਪਾ ਕੇ ਦੇਖ ਲੈਂਦੇ ਆਪਾਂ।
ਉਹੀ ਤਾਂ ਪੰਗਾ ਪੈਂਦਾ, ਹੁੱਕਾਂ ਨਹੀਂ ਪੈਂਦੀਆਂ ਟਰੈਕਟਰਾਂ ਦੀਆਂ। ਅਰੇ ਮੂੰਹ ਹੀ ਬਹੁਤ
ਮਾਂ ਬਾਈ ਬਹੁਤ ਬੜੇ ਆ। ਹੁੱਕ ਜਿਹੜੀ ਆਪਾਂ ਉਹ ਵੀ ਲੈ ਕੇ ਆਏ ਹੁੱਕ ਤੂੰ?
ਆਪਣੇ ਵਾਲੀ ਵੀ ਲਿਆ ਵਾ ਚੱਕ।
ਦੋਏ ਹੁੱਕਾਂ, ਦੋਵਾਂ ਦਾ ਸਾਈਜ਼ ਦੇਖ ਲੈ, ਨਹੀਂ ਨਹੀਂ ਫਿਰ ਸੈੱਟ ਕਰਾਈਏ।
ਚੈੱਕ ਕਰਦੇ ਆ ਹੁਣ ਪਾ ਕੇ। ਬਾਹਰ ਖੜੇ ਟਰਾਲੇ ਇਹਨਾਂ ਦੀ ਸੇਮ ਹੁੱਕ ਉਹਦੇ ਨਾਲ ਇੱਥੇ ਹੀ ਪਾ ਕੇ ਗੱਡੀ 'ਚ ਅੱਗੇ ਕੋਲੇ ਤਰ ਕੇ ਪਾ ਕੇ ਦੇਖ ਲੈਂਦੇ ਆ, ਬਾਹਰ ਜਿਹੜਾ ਖੜਾ ਟਰਾਲਾ ਪਾ ਕੇ।
ਸੇਮ ਹੈ, ਸੇਮ।
ਬਸ ਠੀਕ ਹੈ, ਉਹ ਪਾ ਕੇ ਦੇਖ ਕੇ ਜਿੰਨੀ ਘੱਟ ਵੱਧ ਮਿਣ ਕੇ ਫਿਰ ਹੋਈ ਹੁੱਕ ਸੈੱਟ ਕਰਾ ਲੂੰਗੇ ਆਪਾਂ।
ਆਪਣੇ ਵਾਲੇ ਨੂੰ ਪਾ।
ਅੰਮ੍ਰਿਤਸਰ ਜਾਣੀ ਆ ਆਪਾਂ ਨੇ, ਕਾਕਾ ਕੱਲ੍ਹ ਨੂੰ ਜਾਣਾ।
ਮਾਂ ਰੱਖ ਜਾਣੀ।
ਬਸ ਕੱਲ੍ਹ ਨੂੰ ਸੈੱਟ ਕਰਾ ਲੂੰਗੇ ਫਿਰ। ਬਾਕੀ ਦੇਖਦੇ ਬਾਈ ਕਿਆ ਚੱਲਦਾ।
ਚੌੜੀਆਂ ਬਥੇਰੀਆਂ ਹੁੱਕਾਂ ਉੱਪਰ ਨੂੰ।
ਮੂਹਰੇ ਨੂੰ ਘੱਟ ਨੇ।
ਮੂਹਰੇ ਨੂੰ ਲੰਬਾਈ 'ਚ ਘੱਟ ਹੈ।
ਉਹ ਸੁਰਾਖ ਮੈਨੂੰ ਲੱਗਦਾ ਪਿੱਛੇ ਕੱਢਿਆ ਹੋਇਆ ਹੋਊਗਾ।
ਪਤਾ ਨਹੀਂ ਕਿਆ, ਹੁਣ ਦੇਖਦੇ ਆਪਾਂ।
ਆ ਲੋ ਬਾਈ, ਉਹ ਚੀਜ਼ ਦਿਖਾਈ ਇੱਕ ਲੈ। ਆਹ ਹਲਦੀ, ਹਲਦੀ ਉੱਡ ਰਹੀ ਹੈ। ਇੱਧਰ ਉੱਡ ਰਹੀ ਆ।
ਹਨੇਰੀ ਆ ਰਹੀ ਆ ਬਾਈ ਇੱਧਰ।
ਇੱਧਰ ਸਾਫ਼ ਪਿਆ ਮੌਸਮ।
ਆ ਇੱਧਰ ਸਾਫ਼ ਆ, ਇੱਧਰ ਹਵਾ ਹੈ ਨਹੀਂ, ਜਿੱਧਰ ਹਵਾ ਉੱਧਰ ਤੇ ਉੱਡ ਕੇ ਆ ਰਹੀ ਹਲਦੀ। ਵੀ ਹਲਦੀ ਦਾ ਪ੍ਰਕੋਪ ਸਾਰੇ ਪੰਜਾਬ 'ਚ ਆ ਲੈ। ਐ ਪਤਾ ਲੱਗਾ ਰਿਹਾ। ਸਾਰੇ ਪੰਜਾਬ 'ਚ ਪ੍ਰਕੋਪ ਛਾਇਆ ਹਲਦੀ ਵਾਲਾ ਤਾਂ। ਉਹ ਸਾਰੇ ਪੰਜਾਬ 'ਚ ਆ।
ਸਾਰੇ ਕਿਤੇ ਹੀ ਆ ਹਲਦੀ ਤਾਂ। ਅੱਗੇ ਹੁੱਕ ਪਾ ਕੇ ਦੇਖ ਲਈ ਉਹ ਟਰਾਲੇ ਨੂੰ।
ਲੈ ਆਓ ਵੀਰੇ ਗੱਡੀ ਇੱਧਰ।
ਚੱਕ, ਹਾਂ, ਕੱਢ ਲਾ।
ਗੱਡੀ ਲੈ ਆਓ।
ਅੱਗੇ ਉਹ ਉਰਕੀ ਲੈ ਚੱਲ, ਉਹ ਤੇ ਪਾ ਲੈਂਦੇ ਆ।
ਇੱਕੋ ਗੱਲ ਆ।
ਗੱਡੀ ਖੜੀ ਰਹਿਣ ਦੇ।
ਹੁੱਕ ਕੱਢ ਲਾ।
ਆ ਦੇਖ ਇੱਧਰ ਨੂੰ ਕਿਆ ਹਾਲ ਹੋਇਆ ਪਿਆ।
ਇਹ ਜ਼ਿਆਦੇ ਆ।
ਹਲਦੀ ਆ ਉੜਦੀ।
ਮੈਨੂੰ ਲੱਗਦਾ ਹਲੇ ਅੱਗ ਉੱਗ ਲੱਗ ਗਈ ਇੱਧਰ।
ਅੱਗ ਨਹੀਂ ਹੈਗੀ।
ਪੀਲਾ ਕਰ ਦੇਣਾ, ਅੱਗ ਨਹੀਂ ਹੈਗੀ ਯਾਰ ਇਹ ਅੱਗ ਦਾ ਥੋੜੀ ਆ ਇਹ।
ਜੀਰੀਆਂ ਨੂੰ ਹਲਦੀ ਪਈ ਹੋਈ ਆ, ਉਹ ਉੱਡ ਰਹੀ ਆ ਉੱਪਰ।
ਅੱਗ ਦਾ ਧੂੰਆਂ ਪਤਾ ਲੱਗ ਕਰਦਾ। ਇਹ ਹੈਗਾ ਇਹ ਡੋਡੀ ਦਾ।
ਡੋਡੀ। ਮੀਂਗਣ ਕਹਿ ਦਿੰਦੇ, ਮੀਂਗਣ ਇਹਨੂੰ।
ਚੌਧਰੀ ਰਾਮ ਕਿਸ਼ਨ ਸਿੜਾ। ਸਾਡੀ ਵੀ ਬਾਈ ਟਰਾਲੀ ਪਹਿਲਾਂ ਉਰੇ ਖੜੀ ਸੀ।
ਪਹਿਲਾਂ ਉਹ ਕੰਡੀਸ਼ਨ 'ਚ ਖੜੀ ਸੀ, ਫਿਰ ਇਹ 'ਚ ਖੜੀ ਸੀ, ਫਿਰ ਇਹ 'ਚ ਆ ਗਈ।
ਅੱਗੇ ਆ ਜਮੀ ਨੇੜੇ ਆ ਗਈ ਸੜਕ, ਪਤਾ ਕਿਵੇਂ ਦਿਖਦੀ ਹੁਣ।
ਬਾਉਣੇ ਵਾਲੀ ਉਹ ਹੁਣ। ਲਾ ਹੁੱਕਾ ਭਾਈ, ਦੇਖੀਏ ਪਾ ਕੇ। ਚੱਕ ਲਿਆ ਭਾਈ।
ਭਾਰੀ ਬਹੁਤ।
ਉਹ ਤਾਂ ਮਾੜਾ ਗੈਪ ਦੇਖੀ। ਹਾਂ,
ਦੁੱਲਾ ਮਾਇਆ।
ਪੈ ਗਿਆ,
ਮੂਹਰੇ ਦੇਖ, ਮੂਹਰੇ ਨੂੰ ਖਿੱਚ ਮਾੜੀ ਜੀ।
ਪੈ ਗਈ ਬਸ,
ਪਿੱਛੇ ਨੂੰ ਹੋਰ।
ਬਾਈ ਦੇਖ, ਆਪਣੇ
ਘੁੰਮਦੀ ਹੈ ਪੂਰੀ, ਠੀਕ ਆ
ਦੀ ਚਾਹੀਦੀ ਆ।
ਆਪਣੇ ਵਾਲਾ ਹੀ ਲੋਟ ਆ ਗਿਆ ਯਾਰ।
ਬਸ, ਠੀਕ ਆ। ਲੋੜ ਨਹੀਂ ਇਹਨੇ ਦੀ।
ਪਿੱਛੇ
ਹੁੱਕ ਸਾਈਜ਼ ਸੇਮ ਹੈ ਨਾ ਬਾਈ?
ਸਾਈਜ਼ ਹੁੱਕਾਂ ਸੇਮ ਆ।
ਪਿੱਛੇ ਕਰਿਓ ਤਾਂ ਸੈੱਟ ਸੀ।
ਮੈਂ ਫਿਰ ਕਿਹਾ ਲੋਟ ਆ ਬਸ ਫਿਰ।
ਬਸ ਠੀਕ ਆ, ਓਕੇ ਆ।
ਨਾ ਇਹ ਬਹੁਤ ਬਹੁਤ ਗੈਪ ਆ ਬਾਈ, ਓਕੇ ਯਾਰ।
ਆ ਗਿਆ, ਆ ਗਿਆ ਲੋਟ।
ਨਾ ਮੜਾਈ ਦੇਖਦਾ ਇਹ ਵੀ ਮੋੜਨੇ ਦੀ।
ਮੋੜਾਈ
ਮੋੜ ਲਾ, ਮੋੜ ਕੇ ਲੈ ਦੂਆ ਮੋੜ ਲੈ, ਹੋ ਗਿਆ ਇਹ ਤੈਨੂੰ।
ਡੱਕੇ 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 ਪਏ ਸੀ ਇਹਦੇ ਚ, ਪਤਾ ਨਹੀਂ ਫੌੜ ਵਾਲੀ ਮਿਲਣੀ ਪਿੱਛੇ ਪਏ ਆ।
ਨਾ ਪਈ ਆ ਉਹਦੇ ਡੱਕੇ।
ਕੱਟ ਦੀ ਆ ਦੇਖ, ਹਲਦੀ ਕਹੀ ਆਈ ਆ ਹੁਣ।
ਆ ਗਿਆ।
ਆ ਗਈ ਹਲਦੀ, ਨੇੜੇ ਹੀ ਆ ਗਈ। ਲੈ ਹੋਰ ਆ ਜੀ, ਕੱਢ ਲੈ ਓਕੇ ਆ
ਕੋਈ ਕੋੜ ਗਿਆ ਆਹੀ ਲੱਗੇ ਤੇਰਾ ਇੱਕ ਹੋਰ ਪਿਆ ਨੇ।
ਹਾਂ ਬਚਾ ਆਹ ਡੱਕਾ ਮਿਲਦਾ ਬਸ,
ਯਾਰ, ਲੈ ਹੁੱਕ ਕੱਢ ਲੈ ਉਹਨੂੰ।
ਮੈਨੂੰ ਕਿਆ ਪਤਾ ਹੁਣ ਤੈਂ ਕਿਆ ਹਿਸਾਬ ਰੱਖਿਆ ਹੈ।
ਤੇ ਕੱਢ ਕੇ ਰੱਖ, ਆ ਚੀਜ਼ ਮਿਲਣੀ, ਥੱਲੇ ਰੱਖ ਦੇ ਕੱਢ ਕੇ।
ਉਹ ਹੁੱਕ ਲਿਆ ਇੰਨੀ ਟਾਈਮ ਥੋੜੀ ਯਾਰ, ਵਾਈ ਲੱਗਣਾ ਵੀ ਤੈਨੂੰ।
ਫੋੜ ਦੀ ਹੁੱਕ ਥੋੜੋ ਖੁੱਲੀ ਆ ਉਹਦੀ,
ਹਾਂ
ਛੋਟੀ ਆ।
ਪੈ ਜਾਣੀ, ਪੈ ਜਾਣਾ ਆਰਾਮ ਨਾਲ। ਆਹ ਮਿਣਿਆ ਹੋਇਆ ਉਰੇ ਦੇ, ਆਹ ਚੀਜ਼ ਮਿਲਣੀ ਦੀ। ਇੰਨਾ ਗੈਪ ਮੂਹਰੇ ਉਹਦੇ ਟਰਾਲੇ ਦੇ ਪੈ ਜਾਣਾ ਫੋੜ ਵੀ।
ਇਹ ਉਰੇ ਆਹ ਚੀਜ਼ ਪੈਣੀ ਆ, ਐ ਮਿਣਾ ਉਰੇ ਤੇ ਲਾ ਹੱਥ,
ਹਾਂ,
ਇਹਨੂੰ ਐ ਰੱਖ। ਹੁਣ ਉੱਥੇ ਹੱਥ ਲਾ ਉਰੇ ਦੇ, ਆਹ ਐਨਾ ਏ ਪੂਰਾ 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 ਡੰਡਾ ਤੇਰਾ
ਇੱਕ ਮਿੰਟ, ਇੱਕ ਮਿੰਟ ਖੜੇ।
ਬਾਬੇ ਮਾੜਾ ਫੀਤਾ ਲਿਆਉਣਾ ਤਾ ਚੱਕ
ਪੂਰਾ ਪੂਰਾ
ਪੂਰਾ ਪੂਰਾ।
ਕੇ,
ਹੁਣ ਮਿਣ ਕਿੰਨਾ
ਫੀਤਾ ਲਿਆਉਣਾ ਤਾ ਮਾੜਾ ਜਿਹਾ ਚੱਕ ਕੇ। ਜਿਹੜੀ ਇਹਦੀ ਆਹ ਹੈ ਨਾ ਫੀਤੇ ਵਾਲੀ, ਆਹ ਇਹ ਮਿਲਣੀ ਸੀ ਉਹਦੀ 2 ਫੀਤੇ ਘੱਟ ਆ, ਦੋ ਆ ਇਹ ਤੇ 2.5 ਇੰਚੀ ਹੋ ਗਈ। ਦੇਖ ਤਾਂ ਮਾਤਰੀ ਫੇਰ ਹੈਂ, ਉਹ 2 ਇੰਚ
ਫੀਤਾ ਲਿਆ।
ਮਿਣੀ ਵਾਰ ਨਾ ਉਹ ਮਿਣ ਨਾ ਨਾ ਉਹ ਮਿਣ ਤੂੰ ਦੂਜੀ ਤਰ੍ਹਾਂ ਮਿਣ।
ਸੈਂਟਰ ਦੇ ਨਾਪ ਦੇ ਬਾਈ ਕਹਿੰਦਾ ਸੀ ਸੈਂਟਰ
ਹਾਂ ਕਿੰਨਾ ਮੈਨੂੰ ਨਿਸ਼ਾਨੀ ਰਹੂਗੀ ਨਾ
ਆਹੀ ਮੈਂ
2 ਇੰਚ 3 ਸੁੰਤ।
ਪ੍ਰੋਪਰ ਖਿੱਚਣ ਦੀ ਫੋਟੋ ਇਹਦੀ।
ਅਸੀਂ ਇੱਥੋਂ ਨਾਪਦੇ ਹਾਂ ਲੋ ਸੈਂਟਰ।
ਆਹ ਮਿੰਟਾਂ ਦੇ ਵਿੱਚ ਤੇ ਕਿੰਨਾ ਹੈ,
ਬਾਕੀ ਦੇਖਦੇ ਹਾਂ ਫੋਟੋ ਤੇ ਜਾ ਕੇ ਹਿਸਾਬ ਕਿਤਾਬ ਜਾ ਕੇ।
2 ਇੰਚ 3 ਸੁੰਤ।
ਇੱਥੇ ਕਿੰਨਾ।
ਲੋ ਬਾਈ ਜੀ, ਬਾਕੀ ਚੱਲ ਰਿਹਾ ਕੰਮ। ਬਾਕੀ ਬੱਸ ਸਟੈਂਡ ਦਾ ਕੰਮ ਕਰਾਤਾ ਆਪਾਂ ਨੇ, ਜਿਹੜਾ ਉਹ ਲਾਉਣਾ ਦਾ ਜਿਹੜਾ ਹੁੰਦਾ ਉਹ ਹਾਈਡ੍ਰੋਲਿਕ ਵਾਲਾ। ਬਾਕੀ ਹੁਣ ਟੁੱਟ ਭੰਨ ਚੱਲ ਰਹੀ ਆ। ਬਾਕੀ ਮੁੱਦਾ ਇਹ ਆ ਕਿ ਆਪਣਾ 22 ਨੂੰ ਬਸ ਲੈ ਜਾਣਾ ਇਹ 22 ਤਰੀਕ ਆਖਰੀ ਹੈ ਇਹਦੀ। ਤੇ ਮਾੜੇ ਮੋਟੇ ਬਰੀਕੀ ਕੰਮ ਰਹਿੰਦਾ, ਉਹ ਨਿਬੇੜ ਕੇ ਆਪਾਂ 22 ਨੂੰ ਲੈ ਜਾਣਾ। ਬਾਕੀ ਹਨੇਰਾ ਹੋ ਗਿਆ ਹੁਣ, 6:30 6:45 ਦਾ ਟਾਈਮ ਆ। ਆ ਨਿਬੇੜ ਕੇ ਆਪਾਂ ਫਿਰ ਹੁਣ ਚੱਲਦੇ ਆ ਘਰ ਨੂੰ।
ਬੁਲਾਵਾਂ ਉਹਨੂੰ
ਬਾਕੀ ਭਾਈ ਬਾਹਰ ਬਾਹਰ ਆਵਾਜ਼ ਬਹੁਤ ਆ, ਕੋਈ ਗੱਲ ਨਹੀਂ ਹੁੰਦੀ ਹੈਗੀ।
ਬਾਹਰ। ਹਾਂ, ਬਾਹਰ ਸੁਣਦਾ ਨਹੀਂ ਯਾਰ।
ਬਾਕੀ ਆਹ ਦੇ ਕੰਮ ਹੁੰਦਾ ਬਾਈ, ਲਾਈਵ 3D ਦਿਖਾ ਰਿਹਾ ਬੰਦਾ,
ਆਹ ਕੰਮ ਆ, ਇਹ ਕਟਿੰਗ ਹੋਣੀ ਸਾਰੀ।
ਕਟਿੰਗ ਸਾਰੀ ਉੱਤੇ ਹੁੰਦੀ ਬਾਈ।
ਆ ਬਾਈ ਦੇ ਹੱਥ 'ਚ
ਹਾਂ
ਜੇ ਪੱਤੀਆਂ ਵਾਲੇ ਲਾਈਟਾਂ ਲੱਗੇ ਇੰਡੀਕੇਟਰ ਸਭ।
ਬਾਈ, ਕਿਹੜਾ ਬਾਈ ਸੌਫਟਵੇਅਰ ਕਿਹੜਾ ਇਹ?
ਇਹ SolidWorks, SolidWorks।
ਸਾਡੇ ਵਾਸਤੇ 12 ਬਾਈ, ਇਹ ਬਾਈ ਵੀ ਜਾਣਦਾ ਪਰ ਆਇਆ ਪੂਰਾ 3D ਚੀਜ਼ਾਂ ਬਣਾ ਕੇ ਉਰ ਤੇ ਜਾਂਦੀ ਪੂਰੀ ਐਨ।
ਹਾਂ,
ਆ ਘੁਮਾ ਕੇ ਦਿਖਾ ਦੇ ਬਾਈ ਪੂਰਾ ਇਹਨਾਂ ਨਾਲ। ਇਹੋ ਜਿਹੀ ਗੱਲ ਨਹੀਂ, ਕੰਮ ਤਕੜਾ, ਠੀਕ ਨਹੀਂ ਗੱਲ?
ਪੂਰਾ ਤਗੜਾ, ਇਹਦੇ ਹੱਥ ਭਰੇ ਆ ਬਾਈ ਦੇ ਕਿ ਨਹੀਂ?
ਹਾਂ, ਇਹ
ਉਹੀ ਵੀ ਇੱਧਰ ਤੇ ਬਾਈ ਉੱਧਰ ਭੇਜਦਾ, ਮਸ਼ੀਨ ਨੇ ਕੱਢ ਦੇਣਾ ਵਾ।
ਉਹ ਮਸ਼ੀਨ ਨੇ ਕੱਢ ਦੇਣਾ ਆਪ।
ਹਾਂ ਹਾਂ,
ਇਹ ਚੀਜ਼ ਆ, ਹੋਰ ਕੀ ਚੀਜ਼ ਉਹਦੇ ਉਹ ਐਨ ਮਾੜੀ ਚੀਜ਼ ਹੀ ਵਿੱਚ ਆਉਂਦੀ ਇਹਦੇ।
ਮਾੜੀ ਮਾੜੀ ਬਾਈ
ਕਿੱਥੇ ਕਿੱਥੇ ਪੁਆਇੰਟ ਰੱਖਣਾ, ਕਿੰਨੇ ਕਿੰਨੇ ਇੰਚ ਦਾ, ਸਭ ਕੁਝ ਲੋਟ ਆ ਕੰਮ।
ਪੱਤੀਆਂ ਰੇ ਕਟਿੰਗ ਹੋ ਕੇ ਜਾਂਦੀ ਆ, ਜਾਂ ਲਾਈਟਾਂ ਲਾਈਆਂ, ਜਿਹੜੀਆਂ ਲਾਈਟਾਂ ਲਾਈਆਂ ਸਾਈਡਾਂ ਪਰ ਇਹਨੇ, ਉਹ ਵੀ ਸਾਰੀ ਕਟਿੰਗ ਹੋ ਗਈ, ਬਣਾਈ ਬਾਈ ਨੇ ਪੱਤੀਆਂ ਕੰਪਿਊਟਰ ਨਾਲ ਆਏ।
ਸਾਰੇ ਸਾਰੇ ਅੱਜ ਕੱਲ੍ਹ ਸਾਰਾ ਕੰਮ ਕੰਪਿਊਟਰ ਨਾਲ ਹੀ ਹੈਗਾ ਯਾਰ, ਕੋਈ ਵੀ ਆ।
ਹਾਂ,
ਸਫਾਈ ਵੀ ਤਾਂ ਹੀ ਜ਼ਿਆਦਾ ਏ ਹਨਾ, ਮਸ਼ੀਨੀ ਹੁਣ ਕੰਪਿਊਟਰ 'ਚ
ਭਾਈ ਵੀ ਮਸ਼ੀਨੀ ਹੱਥ, ਮਸ਼ੀਨੀ ਕੰਮ ਹੋ ਗਿਆ। ਐ ਤਾਂ ਹੈ ਨਹੀਂ ਵੀ ਗ੍ਰਾਈਂਡਰ ਨਾਲ ਵੱਢਣਾ ਉਹ ਕਰਨਾ, ਉਹ ਤਾਂ ਲੋਹਾ ਰੱਖ ਲੈਣਾ ਵਿੱਚ।
ਨਾ ਨਾ ਪ੍ਰੋਪਰ ਐਨ ਕਟਿੰਗ, ਜਿਹੜੀ ਕੰਪਿਊਟਰ 'ਚ ਕਮਾਂਡ ਗਈ ਉਹੀ ਕਿਧਰ ਹੋਣੀ ਆ।
ਉਹੀ ਹੋਣੀ।
ਤਾਂ ਹੀ ਟਰਾਲੀਆਂ ਦਾ ਦਿਖਣ ਨੂੰ ਸਾਫ਼ ਹੱਥ ਹੋ ਗਏ ਬਹੁਤ।
ਹਾਂ ਜੀ ਹਾਂ, ਮਸ਼ੀਨਰੀ ਯੁੱਗ, ਕੰਪਿਊਟਰ ਯੁੱਗ ਭਾਈ ਇਹੀ ਹੈ ਅੱਜ ਕੱਲ। ਫੋਨਾਂ ਦਾ ਯੁੱਗ ਹੈ,
ਇਹੀ ਹਰੇਕ ਜਗ੍ਹਾ ਕੰਪਿਊਟਰ ਹੈ।
ਕੰਪਿਊਟਰ ਬਾਈ, ਸਹੀ ਗੱਲ।
ਤੇ ਬਾਕੀ ਟਰੇਲਾ ਤਿਆਰ ਆ,
ਆ ਲਾਈਟਾਂ ਦੀ ਖਾਸੀ
ਇਹ ਚਲਾ ਕੇ ਦਿਖਾਉਣੀ ਹੁਣ।
ਨਾ, ਇਹ ਸਾਈਡ ਪਰ ਲੱਗਣੀ ਆ ਪੱਤੀ ਲੱਗ ਕੇ, ਪੱਤੀ ਲੱਗ ਗਈ ਜਾਣੀ ਕਿ ਉਹਨਾਂ ਨੂੰ ਪੱਤੀ ਰੰਗ ਰਹਿ ਗਿਆ ਲੱਗਣੇ ਨੂੰ ਹੋਣੇ ਤੇ ਆ ਪਿੱਛੇ ਨੂੰ ਵੱਜੂਗਾ ਮੈਨੂੰ ਲੱਗਦਾ, ਸਾਈਡਾਂ ਪਰ ਲੱਗਣਾ ਇਹਨੇ ਆਈ, ਮਤਲਬ ਇਹਨੇ ਚਮੱਕੇ ਜੇ ਮਾਰੀ ਜਾਣੇ ਇਹਨੇ ਸਾਈਡਾਂ ਪਰ ਤੇ ਚਮਕੂਗਾ ਜਾਣੀ ਕਿ ਵੀ ਆਉਂਦਾ ਚੀਜ਼।
ਇਹ ਕਿਹੀ ਜੀ ਲਾਈਟ? ਅੱਛਾ ਹਾਂ ਠੀਕ ਹੈ। ਤੇ
ਇਹ ਟਾਇਰਾਂ ਦੇ ਬਰਾਬਰ ਲੱਗਣੀ ਆ ਪੱਤੀ, ਐਂਗਲ ਲੱਗ ਕੇ, ਪੱਤੀ ਲੱਗ ਕੇ ਲਾਈਟ ਨਾ।
ਲਾਈ ਨਹੀਂ ਹਲੇ। ਹੈਂ
ਉਹ ਤਾਂ ਲਾਤੀ ਉਹਨੇ ਪੱਤੀ, ਰੰਗ ਰਹਿ ਗਿਆ ਉਹਨੂੰ, ਅੱਜ ਲਾਈ ਆ ਨਾ ਪੱਤੀ, ਉਹਨੂੰ ਰੰਗ ਹੋ ਕੇ ਫਿਰ ਫਿੱਟ ਹੋਣਾ, ਉਹ ਤਾਂ ਨਟ ਰਹਿ ਗਿਆ।
ਕੰਮ ਦਾ ਬਾਈ ਮਾਂ ਮੁੱਟ ਜਾਂਦਾ। ਗੱਲ ਐ ਵੀ 22 ਤਰੀਕ ਆਖਰੀ ਆ, ਵੀ 22 ਤੱਕ ਕੰਮ ਨਿਬੇੜ ਗਿਆ, ਆਪਾਂ 22 ਨੂੰ ਲੈ ਜਾਣਾ, ਠੀਕ ਨਹੀਂ ਗੱਲ?
ਹਾਂ ਬਸ 22 ਤਰੀਕ ਨੂੰ
22 ਨੂੰ ਲਿਜਾ ਕੇ ਘਰਾਂ ਖੜਾ ਦੇਣਾ, ਉਹ ਤੋਂ ਬਾਅਦ ਫਿਰ ਜੀਰੀ ਜੂਰੀ ਵਢਾਉਂਗੇ, ਜੀਰੀ ਪਾਉਂਗੇ, ਦੇਖਦੇ ਆ ਝੱਟ ਫਿਰ।
ਪਹਿਲੇ ਨਰਾਤੇ ਜੀਰੀ ਫਿਰ ਗੰਨਾ ਕਿ ਨਹੀਂ,
ਹੋਰ ਕਿਆ। ਬਾਕੀ ਇੱਕ ਸਟਿੱਕਰ ਦਾ ਰਹਿਣ ਤਾਂ, ਸਟਿੱਕਰ ਕੋਲ ਅਸੀਂ ਗਏ ਤੇ ਬਾਈ ਕੋਲ, ਉਹ ਬਾਈ ਉੱਤੇ ਹੈ ਨਹੀਂ, ਤਾਂ ਹੁਣ ਬਾਈ ਨੂੰ ਘਰਾਂ ਜਾ ਕੇ ਲੈਪਟਾਪ ਬਣਾ ਕੇ ਭੇਜਣਾ ਮੈਂ, ਉਹਦੇ ਬਾਅਦ ਆਪੇ ਲਾਣ ਕਹਿੰਦਾ ਮੈਂ, ਫਿਰ ਆਪ ਗੇੜਾ ਮਾਰਨ ਦੀ ਲੋੜ ਨਹੀਂ ਹੈਗੀ।
ਉਹ ਹੈ ਨਹੀਂ ਤਾਂ। ਅੱਛਾ, ਨਹੀਂ ਤਾਂ ਆਪਾਂ ਜੇ ਜਾਂਦੇ ਹੋਏ ਮਿਲ ਵੀ ਗਿਆ। ਕਿੰਨਾ ਕੰਮ ਆ ਵੈਸੇ ਉਹਦਾ ਸਟਿੱਕਰ
ਉਹ ਤਾਂ ਫਿਰ ਮੈਨੂੰ ਬਣਾਉਣਾ ਪੈਣਾ ਆਪ, ਘਰ ਆ ਕੇ ਬਣਾਉਂਗਾ ਮੈਂ ਉਹ।
ਉੱਥੇ ਵੀ ਤੈਨੂੰ ਬਣਾਉਣਾ ਦੱਸਣਾ ਪੈਣਾ ਨਾ,
ਹਾਂ, ਫਿਰ ਇਹਨੂੰ ਚੰਗਾ ਵੀ ਆਪੇ ਬਣਾਉਂਗਾ ਘਰਾਂ ਮੈਂ।
ਟਾਈਮ ਲੱਗ ਜਾਣਾ। ਆ ਤਾਂ ਟਰਾਲਾ ਤਿਆਰ ਆ ਦੂਆ, ਉਹਦੀ ਹੀ ਰਹਿੰਦਾ ਦੂਈ ਦਾ।
ਇਹਦਾ ਪੂਰਾ ਇਹਦਾ ਓਕੇ ਆ, ਇਹਦਾ ਬਸ ਚਾਹੇ ਅੱਜ ਲੈ ਜਾਓ ਘਰ ਨੂੰ।
ਹਾਂ, ਇਹ ਤਾਂ ਲੈ ਜਾਓ ਜਾ।
ਇਹਦਾ ਹੁਣ ਬਾਈ ਨੂੰ ਦੋਏ ਟਰਾਲੇ, ਦੋ ਟਰੈਕਟਰ ਲਿਆ ਕੇ ਦੋਏ ਟਰਾਲੇ ਆਪਾਂ ਤੋਰ ਦੇਣੇ ਭਾਈ, ਠੀਕ ਨਹੀਂ?
ਲੈ ਕੈਬਨ ਆਜੂ ਭਾਈ, ਕੈਬਨ ਵਾਲਾ
ਕੈਬ ਨਾਲ ਦਾ ਕੁਛ ਨਹੀਂ ਪਤਾ।
ਹੈ ਉਹ ਨਹੀਂ ਪਿਆ ਆਪਣੀ, ਉਹ ਫੋੜ ਵਾਲੀ ਦੀ ਹੁੱਕ ਨਹੀਂ ਪੈਣੀ ਹੈਗੀ ਫੋੜ ਨੂੰ, ਫਿਰ ਟਰੈਕਟਰ ਲਿਆਉਣਾ ਪੈਣਾ ਇਹਨੂੰ।
ਅੱਛਾ, ਪਤਾ ਟਰੈਕਟਰ ਲਿਆਉਣੀ ਪੈਣੇ ਨਹੀਂ ਕਿ
ਹੁੱਕ ਨਹੀਂ ਪੈਣੀ ਹੈਗੀ ਫੋੜ ਵਾਲੀ।
ਹੁੱਕ ਤਾਂ ਇਹਦੀ ਵੀ ਰੱਖਣੀ ਪੈਣੀ, ਜੌਂਡੀਅਰ ਵਾਲੀ ਵੀ ਤਾਂ।
ਹਾਂ, ਜੌਂਡੀਅਰ ਦੀ ਬਣਨੀ ਦਿੱਤੀ ਹੋਈ ਯਾਰ।
ਉਹਦਾ ਫੇਰ ਠੀਕ ਹੈ।
ਜੌਂਡੀਅਰ ਦੀ ਤਾਂ ਪਹਿਲਾਂ ਹੀ ਛੋਟੀ ਸੀ ਤੇ ਬਣਨੀ ਦਿੱਤੀ ਹੋਈ ਆ ਉਰੇ, ਭਾਸੋਂ ਵੀ ਬਣਾ ਦੇਣੀ ਬਾਈ ਨੇ।
ਉਹ ਬਸ ਠੀਕ ਹੈ ਫਿਰ ਤਾਂ।
ਉਹ ਤਾਂ ਉਦਣੇ ਬਣ ਜਾਣੀ, ਉਦਣੇ ਆ ਜਾਣੀ ਨਾ ਕੋਲ ਤਾਂ ਪਾ ਕੇ ਲੈ ਕੇ ਜਾਣੀ।
ਚਲੋ ਬਾਈ, ਠੀਕ ਹੈ ਬਾਈ, ਫਿਰ ਮਿਲਦੇ ਆ।
ਜੌਂਡੀਅਰ ਉਹਦੇ ਲੱਗਿਆ ਹੋਇਆ ਬਾਈ, ਚੜਿਆ ਹੋਇਆ ਮੁੰਡਾ ਉੱਥੇ ਹੀ ਆ,
ਉਹ ਤਾਂ ਚੱਲੀ ਜਾਣਾ ਉਹਦਾ ਮੁੰਡਾ ਪੂਰਾ
ਉੱਥੇ ਹੀ ਲੱਗਿਆ ਹੋਇਆ।
ਆ, ਸਵੇਰ ਦਾ ਹੀ ਉਰੀ ਆ ਇਹ।
ਆਪ ਮੈਂ ਟਰਾਲੇ ਕੋਲ ਤੇ ਹਿਲਦਾ ਨਹੀਂ, ਇਹ ਨਹੀਂ ਹਿਲਦਾ। ਮੈਂ ਟਰਾਲੇ ਕੋਲ ਤਾਂ ਸਵੇਰ ਦਾ ਹੋ ਰਹੀ ਆ, ਇਹ ਤਾਂ ਉੱਧਰ ਵੀ ਬੈਠ ਬੂਠ।